ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਪਿੰਡ ਰੌਲੀ, ਜ਼ਿਲ੍ਹਾ ਮੋਗਾ ਦੇ ਕਿਸਾਨ ਜਗਰੂਪ ਸਿੰਘ ਜੀ, ਜਿਨ੍ਹਾਂ ਨੇ 2 ਏਕੜ ਦੇ ਵਿੱਚ ਚੰਦਨ ਦੇ ਪੌਦੇ ਲਾਏ ਹੋਏ ਆ, ਤੇ ਆਓ ਆਪਾਂ ਬਾਈ ਜੀ ਨਾਲ ਗੱਲ ਕਰਦੇ ਆਂ ਵੀ ਇਹ ਕਦੋਂ ਲੱਗੇ ਆ ਤੇ ਇਹਨਾਂ ਦਾ ਕੀ ਫਾਇਦਾ, ਇਹਨਾਂ ਦਾ ਪਾਲਣ ਪੋਸ਼ਣ ਕਿਵੇਂ ਹੁੰਦਾ ਹੈਗਾ। ਜਗਰੂਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਖੇਤ ਪਹੁੰਚਣ ਤੇ, ਬੜੀ ਮਿਹਰਬਾਨੀ।
ਜਗਰੂਪ ਸਿੰਘ ਜੀ, ਜਿਹੜਾ ਆਹ ਤੁਸੀਂ ਚੰਦਨ ਲਾਇਆ ਹੋਇਆ ਤਾਂ ਇਹ ਕਿਹੜੇ ਮਹੀਨੇ ਲਾਇਆ ਹੋਇਆ ਤੇ ਕਿੱਥੋਂ ਤੁਸੀਂ ਇਹ ਚੰਦਨ ਦੇ ਤੁਹਾਨੂੰ ਇਹ ਚੰਦਨ ਮਿਲਿਆ ਜੀ?
ਜੀ, ਬਾਈ ਜੀ, ਆਪਾਂ ਇਹ ਬੂਟੇ ਲਾਏ ਜੁਲਾਈ ਦੇ ਵਿੱਚ 2025 ਚ, ਜਦੋਂ ਆਪਣੇ ਬਾਰਿਸ਼ਾਂ ਸ਼ੁਰੂ ਹੋ ਜਾਣ ਤਕਰੀਬਨ ਉਦੋਂ ਮਤਲਬ ਲਾਏ ਸੀਗੇ ਪਹਿਲਾਂ, ਕਿਉਂਕਿ ਅਪ੍ਰੈਲ ਮਈ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਹੈ, ਉਸ ਕਰਕੇ ਜੁਲਾਈ ਦੇ ਵਿੱਚ ਲਾਏ ਸੀਗੇ ਜੀ ਅਸੀਂ।
ਇਹ ਕਿੱਥੋਂ ਮਿਲਿਆ ਜੀ ਚੰਦਨ ਆਪਾਂ ਨੂੰ?
ਇਹ ਆਪਾਂ ਹਰਿਆਣੇ ਤੋਂ ਲਿਆਂਦਾ ਜੀ, ਕਰਨਾਲ ਤੋਂ।
ਤੇ ਕੀ ਰੇਟ ਮਿਲਿਆ ਬੂਟਾ ਜੀ ਇਹ?
ਇਹ ਆਪਾਂ ਨੂੰ ਇੱਕ ਬੂਟਾ 150 ਰੁਪਏ ਦੇ ਕਰੀਬ ਪੈ ਗਿਆ ਜੀ ਤਕਰੀਬਨ।
ਇੱਕ ਬੂਟਾ 150 ਰੁਪਏ ਦੇ।
ਹਾਂਜੀ, ਮਤਲਬ ਵਿਦ ਇਹ ਜਿਹੜੇ ਮਦਰ ਪਲਾਂਟ ਆ, ਕੈਜ਼ੋਰੀਨਾ ਦਾ ਬੂਟਾ ਬੋਲ ਦਿੰਦੇ ਆ, ਤੇ ਵਿੱਚ ਇੱਕ ਇਹਦੇ ਤੁਸੀਂ ਦਿਖਾਓਗੇ ਆਹ ਵਿੱਚ ਇਹਨੂੰ ਆਪਾਂ ਹੈਜ ਬੋਲ ਦਿੰਦੇ ਆ, ਜਿਹੜੀ ਆਪਣੇ ਪਾਰਕਾਂ ਦੇ ਵਿੱਚ ਲੱਗਦੀ ਆ।
ਤੇ ਆ ਚੰਦਨ ਦਾ ਬੂਟਾ।
ਇਹ ਚੰਦਨ ਦਾ ਬੂਟਾ ਬਾਈ ਜੀ। ਹਾਂਜੀ ਆ, ਬਿਲਕੁਲ ਵਧੀਆ ਗਰੋਥ ਕੀਤੀ ਇਹਨੇ ਬੂਟੇ ਨੇ ਤੇ ਬਹੁਤ ਸੋਹਣਾ ਤੁਰਿਆ।
ਅੱਛਾ, ਆ ਕੈਜੂਰੀਨਾ।
ਇਹ ਕੈਜ਼ੋਰੀਨਾ ਦਾ ਬੂਟਾ ਜਿਹੜੀ ਮਤਲਬ ਸਾਲ ਕੁ ਤੱਕ ਤਾਂ 1.5 ਸਾਲ ਇਹਨੇ ਪਹਿਲਾਂ ਹੈਜ ਨੇ ਖੁਰਾਕ ਦੇਣੀ ਚੰਦਨ ਦੇ ਬੂਟੇ ਨੂੰ।
ਹਾਂ
ਉਸ ਤੋਂ ਬਾਅਦ ਜਦੋਂ ਬੂਟੇ ਮਤਲਬ ਗਰੋਥ ਕਰਕੇ 2-3 ਫੁੱਟ ਦੇ, 4 ਫੁੱਟ ਦੇ ਹੋ ਗਏ ਇਹ, ਤੇ ਉਸ ਤੋਂ ਬਾਅਦ ਫਿਰ ਇਹ ਕੈਜ਼ੋਰੀਨਾ ਜਿਹੜਾ ਬੂਟਾ ਆਪਣਾ, ਜਿਹਨੂੰ ਇਹਨੂੰ ਆਪਾਂ ਮਦਰ ਪਲਾਂਟ ਬੋਲ ਸਕਦੇ ਹਾਂ, ਮਤਲਬ ਇਹਨੇ ਖੁਰਾਕ ਦੇਣੀ ਜਦੋਂ ਆਪਸ ਵਿੱਚ ਜੜ੍ਹਾਂ ਮਿਲ ਗਈਆਂ ਇਹਨਾਂ ਦੀਆਂ।
ਹਾਂ, ਹਾਂ, ਮਦਰ ਪਲਾਂਟ। ਅੱਛਾ
ਹਾਂਜੀ, ਇਹ ਚੀਜ਼ ਹੈ ਜੀ, ਮਤਲਬ ਖੁਰਾਕ ਇਹਦੀ ਇਹੀ ਹੈ ਚੰਦਨ ਦੀ।
ਅੱਛਾ, ਜਿਹੜਾ ਇਹ ਚੰਦਨ ਹੈ, ਇਹ ਕਿਹੜਾ ਲਾਲ ਚੰਦਨ ਹੈ ਜਾਂ ਚਿੱਟਾ ਚੰਦਨ?
ਇਹ ਵਾਈਟ ਚੰਦਨ ਹੈ ਜੀ। ਚਿੱਟਾ ਚੰਦਨ ਆਪਣੇ ਹੁੰਦਾ ਪੰਜਾਬ ਦੇ ਵਿੱਚ ਤਕਰੀਬਨ ਸਾਰੇ, ਮਤਲਬ ਜਿੱਥੋਂ ਮਤਲਬ ਲਿਆਂਦਾ ਉਹ ਵੀ ਦੱਸਦੇ ਚਿੱਟਾ ਚੰਦਨ ਹੀ। ਲਾਲ ਚੰਦਨ ਦੀ ਲਾਈਫ ਜ਼ਿਆਦਾ ਆ, ਇੱਕ ਆਪਣੇ ਹੁੰਦਾ ਨਹੀਂ ਜੀ ਇੱਥੇ ਆਪਣੀ ਜ਼ਮੀਨ ਦੇ ਵਿੱਚ।
ਅੱਛਾ, ਇਹ 2 ਕਿੱਲਿਆਂ ਦੇ ਵਿੱਚ ਲੱਗਿਆ ਹੋਇਆ?
ਹਾਂਜੀ, 2 ਕਿੱਲੇ ਦੇ ਕਰੀਬ ਲੱਗਾ ਹੋਇਆ ਜੀ।
ਤੇ ਇਹ ਚੰਦਨ ਜਿਵੇਂ ਚਿੱਟਾ ਚੰਦਨ ਹੈ, ਤੇ ਕਿੰਨੇ ਸਾਲਾਂ 'ਚ ਤਿਆਰ ਹੋ ਜਾਂਦਾ ਇਹ ਚੰਦਨ?
ਇਹ 12 ਤੋਂ 15 ਸਾਲ ਲੈਂਦਾ ਜੀ ਤਿਆਰ ਹੋਣ ਦੇ ਵਿੱਚ।
12 ਤੋਂ 15 ਸਾਲ।
ਹਾਂਜੀ, 15 ਸਾਲ ਦੇ ਵਿੱਚ ਆਪਾਂ ਕਟਾਈ ਕਰ ਸਕਦੇ, ਉਹ ਮਤਲਬ ਉਹਦੀ ਵਧੀਆ ਗਰੋਥ ਹੋ ਜਾਂਦੀ ਹੈ, ਇਹ ਚ ਸੁਗੰਧ ਆਉਣ ਲੱਗ ਜਾਂਦੀ ਹੈ। ਉਦੋਂ ਆਪਾਂ
ਇਹਦਾ ਕੋਈ ਰੇਟ ਦਾ ਵੀ ਪਤਾ ਇਹਦਾ ਉਸ ਤੋਂ ਬਾਅਦ?
ਰੇਟ ਆਪਾਂ ਨੂੰ ਅੱਜ ਦੀ ਤਰੀਕ ਦੇ ਵਿੱਚ ਉਹ ਦੱਸਦੇ ਜਿਹਨਾਂ ਤੋਂ ਖਰੀਦ ਕੇ ਲਿਆਏ ਬੂਟੇ ਅਸੀਂ ਜੀ, ਉਹ ਕਹਿੰਦੇ ਵੀ 12-13 ਹਜ਼ਾਰ ਰੁਪਏ ਪਰ ਕੇਜੀ, 1 ਕਿਲੋ ਦਾ ਰੇਟ ਅੱਜ ਦਾ ਰੇਟ ਇਹਦਾ ਜੀ। ਹਾਂਜੀ, ਜੇ ਆਪਾਂ ਮਤਲਬ ਬੂਟੇ ਦੀ ਉਹ ਕਹਿੰਦੇ ਵੀ ਜਦੋਂ ਕਟਾਈ ਕਰਕੇ ਲੈ ਕੇ ਜਾਂਦੇ ਆ, ਇਹ 15 ਤੋਂ 18 ਕਿਲੋ ਦਾ ਇੱਕ ਬੂਟਾ ਆਪਾਂ ਨੂੰ ਮਤਲਬ ਵਜਨ ਦੇਊਗਾ ਜੀ ਇਹ 15 ਸਾਲਾਂ 'ਚ।
ਅੱਛਾ,
ਹਾਂਜੀ, 15 ਤੋਂ 18 ਕਿਲੋ ਇੱਕ ਇੱਕ ਬੂਟਾ ਵਜਨ ਦਿੰਦਾ ਜੀ ਇਹ।
ਤੇ ਆ ਜਿਹੜਾ ਨਾਲ ਤੁਸੀਂ ਕੈਜੋਰੀਨਾ ਲਾਇਆ ਹੋਇਆ, ਤਾਂ ਇਹ ਵੀ ਤਾਂ ਵਿਕੂਗਾ?
ਹਾਂਜੀ, ਹਾਂਜੀ, ਇਹ ਮਤਲਬ ਜਿਵੇਂ ਲੱਕੜ ਦੇ ਤੌਰ ਤੇ ਆਪਾਂ ਵੇਚ ਸਕਦੇ, ਮੰਡੀ 'ਚ ਲਿਜਾ ਕੇ ਵੇਚ ਲਓ, ਜਿਵੇਂ ਲੱਕੜ ਬਣ ਗਈ, ਬੂਟੇ ਬਣ ਜਾਣੇ ਬਈ ਵੀ ਵੱਡੇ, ਜਿਵੇਂ ਆਪਾਂ ਆਮ ਲੱਕੜ ਵੇਚਦੇ ਮੰਡੀਆਂ 'ਚ, ਉੱਦਾਂ ਵੇਚਦੇ ਜੀ।
ਹਾਂ। ਅੱਛਾ, ਤੁਹਾਡੇ ਤੋਂ ਕਿਸੇ ਨੇ ਹੋਰ ਵੀ ਮੰਗ ਕੀਤੀ ਹੈ ਵੀ ਤੁਸੀਂ ਲਾਇਆ ਚੰਦਨ ਤੇ ਵੀ ਅਸੀਂ ਵੀ ਲਾਉਣਾ ਜੀ? ਤੇ ਫਿਰ
ਹਾਂਜੀ, ਬਹੁਤ ਸਾਰੇ ਕਿਸਾਨ ਵੀਰ ਆਏ, ਦੋ ਕਿਸਾਨਾਂ ਦੇ ਫੋਨ ਵੀ ਆਏ ਬੜੇ ਵੀ ਅਸੀਂ ਵੀ ਮਤਲਬ ਸ਼ੁਰੂ ਕਰਾਂਗੇ ਖੇਤੀ, ਇਹ ਵਧੀਆ ਚੀਜ਼ ਆ ਜੀ।
ਤੇ ਇਹ
ਆਪਾਂ ਨੂੰ ਲਾਈਫ ਦੇ ਵਿੱਚ ਆਉਣ ਦੇ ਵਿੱਚ ਮਤਲਬ ਜਦੋਂ ਆਉਣ ਵਾਲੀ ਲਾਈਫ ਦੇ ਵਿੱਚ ਗਾਂਹ ਚਲੋ ਆਪਾਂ ਝੋਨੇ ਕਣਕ ਤੋਂ ਥੋੜ੍ਹਾ ਪਿਛਾਂਹ ਹਟ ਕੇ ਇਹ ਮਤਲਬ ਇਹਨਾਂ ਚੀਜ਼ਾਂ ਵੱਲ ਵਧੀਏ ਤੇ ਚਲੋ ਆਪਣਾ ਸਭ ਦਾ ਹੀ ਫਾਇਦਾ ਇਹਦੇ ਵਿੱਚ, ਕਿਸਾਨ ਭਰਾਵਾਂ ਦਾ ਵੀ ਫਾਇਦਾ।
ਜਗਰੂਪ ਜੀ, ਜਿਵੇਂ ਚੰਦਨ ਹੈ, ਇਹਨੂੰ ਖੁਰਾਕ ਹੋਰ ਕੀ ਕੀ ਦਿੰਦੇ ਆ ਤੁਸੀਂ?
ਇਹਦੇ ਵਿੱਚ ਖੁਰਾਕ ਆਪਾਂ ਨੂੰ ਆਏ ਆ ਜੀ, ਜਿਵੇਂ ਆਪਾਂ ਜਦੋਂ ਪਾਣੀ ਲਾਉਂਦੇ ਆ ਉਦੋਂ ਫੰਗਸ ਦੀ ਥੋੜ੍ਹੀ ਜ਼ਰੂਰਤ ਪੈਂਦੀ, ਫੰਗਸ ਪੈ ਜਾਂਦੀ ਕਿਤੇ ਮਤਲਬ ਮਿੱਟੀ ਦੇ ਵਿੱਚ ਉਹਨਾਂ ਨੂੰ।
ਫੰਗਸ ਤੋਂ ਫਿਰ ਕੀ ਕਰਦੇ ਆ?
ਫੰਗਸ ਵਿੱਚ ਫੰਗਸ ਵਾਲੀ ਦਵਾਈ ਦਿੰਦੇ ਆ ਜੀ ਆਪਾਂ ਨੂੰ, ਮੈਡੀਸਨ ਦਿੰਦੇ ਆ ਨੂੰ।
ਵੀ ਫੰਗਸ ਨਾ ਪਵੇ।
ਹਾਂਜੀ, ਫੰਗਸ ਨਾ ਪਵੇ। ਜਾਂ ਤੁਸੀਂ ਬੂਟਿਆਂ ਨੂੰ ਮਤਲਬ ਕੱਲੇ ਕੱਲੇ ਬੂਟੇ ਨੂੰ ਪਾਣੀ ਪਾ ਸਕਦੇ ਆ ਇੱਕ ਇੱਕ ਲੀਟਰ ਨਾਲ, ਜਾਂ ਜਦੋਂ ਪਾਣੀ ਆਪਾਂ ਲਾਉਂਦੇ ਆ, ਜਦੋਂ ਜ਼ਰੂਰਤ ਹੁੰਦੀ ਪਾਣੀ ਦੀ ਇਹਨੂੰ 15-20 ਦਿਨਾਂ ਬਾਅਦ, ਉਦੋਂ ਪਾਣੀ ਦੇ ਵਿੱਚ ਦਵਾਈ ਪਾ ਦਿਓ, ਉਹ ਵੀ ਠੀਕ ਹੈ ਜੀ।
ਤੇ ਗਰੋਥ ਪ੍ਰਮੋਟਰ ਵਾਸਤੇ ਕੀ ਦਿੰਦੇ ਆ ਫਿਰ? ਗਰੋਥ ਪ੍ਰਮੋਟਰ ਕੀ ਹੈ?
ਗਰੋਥ ਪ੍ਰਮੋਟਰ ਵਾਸਤੇ ਵੀ ਆਪਾਂ ਨੂੰ ਉਹਨਾਂ ਨੇ ਸਪਰੇਅ ਦਿੱਤੀ ਹੈ ਜੀ ਇੱਕ।
ਗਰੋਥ ਵਾਸਤੇ।
ਹਾਂਜੀ, ਗਰੋਥ ਵਾਸਤੇ ਸਪਰੇਅ ਦਿੱਤੀ ਹੈ, ਉਹ ਆਪਾਂ 15 ਕੁ ਦਿਨਾਂ ਬਾਅਦ ਸਪਰੇਅ ਮਾਰਨੀ ਪੈਂਦੀ ਇਹਨਾਂ ਤੇ, ਪੰਪ ਦੇ ਨਾਲ ਮਾਰ ਦਿਓ, 3-4 ਪੰਪ ਲੱਗਦੇ ਆ, ਉਹਨਾਂ ਨਾਲ ਹੋ ਜਾਂਦੀ ਸਪਰੇਅ।
ਅੱਛਾ, ਤੇ ਇਹ ਜਿਹੜੇ ਚੰਦਨ ਹੈ, ਚੰਦਨ ਦੇ ਬੂਟੇ ਇਹ ਕਿੰਨੀ ਕਿੰਨੀ ਵਿੱਥੀ ਤੇ ਲਾਏ ਹੋਏ ਆ?
ਇਹ ਆਪਾਂ ਲਾਏ ਆ ਜੀ ਇੱਕ ਲਾਈਨ ਪਹਿਲਾਂ ਚੰਦਨ ਦੀ, ਉਸ ਤੋਂ ਵਿਚਾਲੇ ਹੈਗੀ 6 ਫੁੱਟ ਤੇ ਦੂਸਰੀ ਇਹਦਾ ਕੈਜ਼ੋਰੀਨਾ ਦਾ ਬੂਟਾ, ਉਸ ਤੋਂ ਫਿਰ ਤੀਸਰੀ ਲਾਈਨ ਜਿਹੜੀ ਫਿਰ ਚੰਦਨ ਦੀ, ਉਹਦਾ ਫਿਰ 6 ਫੁੱਟ ਦਾ ਫਾਸਲਾ ਹੈ। ਤੇ ਜਿਹੜੇ ਇਧਰ ਨੂੰ ਲੰਬਾਈ ਆ ਦੂਜੇ ਪਾਸੇ ਨੂੰ ਲਾਏ, ਉਹ 8-8 ਫੁੱਟ ਦਾ ਫਾਸਲਾ ਜੀ।
ਮਤਲਬ ਚੰਦਨ ਤੋਂ ਚੰਦਨ ਦਾ ਆਹ ਕਿੰਨੀ ਆ? 12, ਮਤਲਬ 12 ਫੁੱਟ ਹੋ ਗਿਆ।
ਇਹ 6-6 ਫੁੱਟ ਦਾ ਫਾਸਲਾ ਜੀ ਆਪਸ ਵਿੱਚ। ਹਾਂਜੀ, 12 ਫੁੱਟ ਹੋ ਗਿਆ ਜੀ।
ਅੱਛਾ।
ਹਾਂਜੀ, ਤੇ ਦੂਸਰੇ ਪਾਸੇ ਨੂੰ 8-8 ਫੁੱਟ ਦੀ ਹੈਗੀ।
ਅੱਛਾ, ਜਿਵੇਂ ਹੁਣ ਚੰਦਨ ਲਾ ਲਿਆ ਹਨਾ, 15 ਸਾਲ ਵੇਟ ਕਰਨੀ ਪੈਣੀ ਆ ਆਪਾਂ ਨੂੰ, ਤਾਂ ਉਦੋਂ ਪਹਿਲਾਂ ਜਿਵੇਂ ਆਪਾਂ ਇਹ ਤੋਂ ਫਾਇਦਾ ਲੈ ਸਕਦੇ ਹਾਂ ਹਨਾ, ਜਿਵੇਂ ਆਹ ਮਟਰ ਲੱਗੇ ਹੋਏ ਆ ਅੱਜ।
ਜੀ ਜੀ। ਹਾਂਜੀ ਹਾਂਜੀ, ਵਿੱਚ ਇਹਦੇ 15 ਫੁੱਟ ਦਾ ਫਾਸਲਾ ਜਿਵੇਂ ਛੱਡਿਆ ਹੋਇਆ, ਤਿੰਨ ਲਾਈਨਾਂ ਜਿਵੇਂ ਚੰਦਨ ਦੀਆਂ ਤੇ ਕੈਜ਼ੋਰੀਨਾ ਦੀਆਂ ਲਾ ਕੇ ਇਹਦੇ ਵਿੱਚ 15 ਫੁੱਟ ਦਾ ਫਾਸਲਾ ਛੱਡਿਆ ਹੋਇਆ ਜੀ, ਆਪਾਂ ਛੱਡਣਾ ਪੈਂਦਾ, ਜ਼ਰੂਰੀ ਹੈ ਇਹ।
ਹਾਂ
ਉਹਦੇ ਵਿੱਚ ਆਪਾਂ ਕੋਈ ਵੀ ਸਬਜ਼ੀ ਲਾ ਲਓ, ਸਾਡੇ ਹੁਣ ਜਿਵੇਂ ਮਟਰ ਲਾਏ ਹੋਏ ਆ, ਤੇ ਤੁਸੀਂ ਉਹਦੇ ਵਿੱਚ ਕੋਈ ਹਲਦੀ ਲਾ ਲਓ ਜਾਂ ਕੋਈ ਹੋਰ ਸਬਜ਼ੀ ਗੋਭੀ ਲਾ ਲਓ ਸਮੇਂ ਦੇ ਹਿਸਾਬ ਨਾਲ, ਤੇ ਉਹ ਇਹੋ ਜਿਹੀਆਂ ਫਸਲਾਂ ਮਤਲਬ ਆਪਾਂ ਉਹਦੇ ਵਿੱਚੋਂ ਲੈ ਸਕਦੇ ਹਾਂ।
ਹਾਂ,
ਜਿਵੇਂ ਹੁਣ ਸਾਡਾ ਛੋਲੇ ਲਾਏ ਹੋਏ, ਕੋਈ ਸਰੋਂ ਲਾਈ ਹੋਈ ਹੈ ਥੋੜ੍ਹੇ ਜਿਹੇ ਵਿੱਚੋਂ ਆਪਦੇ ਘਰੇ ਖਾਣ ਜੋਗੀ, ਵਿੱਚ ਸਬਜ਼ੀ ਲਾਈ ਹੋਈ, ਲਸਣ ਲੁਸਣ ਗੰਢੇ ਲਾਏ ਹੋਏ ਆ।
ਉਹ ਸਾਰਾ ਉਧਰ ਲਾਏ ਹੋਏ।
ਹਾਂਜੀ, ਉਹ ਲਾਏ ਹੋਏ ਆਪਣੇ ਇੱਧਰ।
ਮਤਲਬ ਕਹਿਣ ਦਾ ਭਾਵ ਅਸੀਂ ਇਹ ਨਹੀਂ ਸੋਚ ਸਕਦੇ ਵੀ ਚੰਦਨ ਲੱਗ ਗਿਆ ਜੀ 15 ਸਾਲ ਫਿਰ ਵਾਹਣ ਵਿਹਲਾ ਰਹੂਗਾ,
ਹਾਂਜੀ, ਨਹੀਂ ਨਹੀਂ, ਉਹ ਆਪਣੇ ਮਤਲਬ ਮਿਹਨਤ ਤੇ ਮਤਲਬ ਡਿਪੈਂਡ ਕਰਦਾ ਜੀ, ਤੁਸੀਂ ਕਿੰਨੀ ਮਿਹਨਤ ਕਰ ਸਕਦੇ ਹੋ। ਹਲਦੀ ਲਾ ਲਓ, ਹਲਦੀ ਵਧੀਆ ਮਤਲਬ ਕਮਾਈ ਦਿੰਦੀ ਹੈ।
ਹਾਂ ਕਮਾਈ ਦਿੰਦੀ ਹੈ ਨਾ।
ਹਾਂ, ਜਿਹੜਾ ਖਾਲੀ ਥਾਂ ਪਿਆ ਉੱਥੇ ਕੁਛ ਨਾ ਕੁਛ ਲਾਈ ਰੱਖੋ, ਆਪਦੀ ਸਬਜ਼ੀਆਂ ਲਾ ਲਓ, ਵਧੀਆ ਕਮਾਈ ਦਾ ਸਾਧਨ ਬਣਦਾ।
ਮੇਰਾ ਖਿਆਲ ਵੀ ਆ ਜਿਵੇਂ ਤੁਸੀਂ ਪਲੇਨ ਚ ਲਾਇਆ ਹੈਗਾ ਤੇ ਇਹ ਤੋਂ ਬਿਹਤਰ ਹੈ ਵੱਟਾ ਜਾਂ ਬੈੱਡ ਤੇ ਸਹੀ ਨਾ ਰਹੂਗਾ।
ਹਾਂਜੀ ਹਾਂਜੀ, ਉਹ ਸਾਡਾ ਹਜੇ ਤਜਰਬਾ ਘੱਟ ਸੀ ਜਿਵੇਂ ਇਹਦਾ ਫਸਲਾਂ ਦੇ ਵਿੱਚ, ਜਿਵੇਂ ਆਹ ਮਟਰ ਲਾਏ ਹੋਏ ਆ, ਸਾਨੂੰ ਹਜੇ ਪਤਾ ਨਹੀਂ ਸੀ। ਅਗਲੇ ਸਾਲ ਤੋਂ ਹੁਣ ਜਿਵੇਂ ਤਜਰਬਾ ਚਲੋ ਹੌਲੀ ਹੌਲੀ ਵੱਧ ਜੂਗਾ ਤੇ ਫਿਰ ਅਸੀਂ ਆਪਾਂ ਬੈੱਡ ਬਣਾ ਕੇ ਵੀ ਲਾ ਸਕਦੇ ਹਾਂ। ਜਿਵੇਂ ਹਲਦੀ ਨੂੰ ਸਾਨੂੰ ਕਿਸੇ ਨੇ ਦੱਸਿਆ, ਸਾਡੇ ਵੀਰ ਆਏ ਸੀਗੇ ਇੱਥੋਂ ਖੇਤੀਬਾੜੀ ਵਾਲੇ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਬੈੱਡ ਬਣਾ ਕੇ ਹਲਦੀ ਲਾਓ ਜੀ ਉਹ।
ਹਾਂ, ਹਲਦੀ ਆਹ ਹੁਣ ਮਾਰਚ ਚ ਲੱਗਣੀ ਸ਼ੁਰੂ ਹੋ ਜੂਗੀ।
ਹਾਂਜੀ ਹਾਂਜੀ, ਹਲਦੀ ਲਾਵਾਂਗੇ ਮਾਰਚ ਵਿੱਚ, ਜਿੰਨੀ ਕੁ ਲੱਗ ਲਾ ਸਕਦੇ ਹਾਂ ਉਨੀ ਲਾਵਾਂ ਵੱਧ ਤੋਂ ਵੱਧ।
ਹਾਂ, ਬਹੁਤ ਮਾਡਲ ਹੈਗੇ ਆ ਜਿਹ 'ਚ ਬਹੁਤ ਪੈਸਾ ਕਮਾਈ ਮਤਲਬ ਵੀ ਹੋ ਸਕਦੇ ਹੈ।
ਹਾਂਜੀ ਹਾਂਜੀ, ਮਤਲਬ ਖਾਲੀ ਥਾਂ ਤੇ ਆਪਾਂ ਕੁਝ ਵੀ ਲਾ ਲਓ ਆਪਣੀ, ਹਾਂ, ਸਬਜ਼ੀ ਜੋ ਮਰਜ਼ੀ ਲਾਈ ਜਾਓ।
ਅੱਛਾ, ਜਿਵੇਂ ਇਹ ਚੰਦਨ ਦੀ ਖੇਤੀ ਨਾਲ ਅਸੀਂ ਇਹ ਕਰ ਸਕਦੇ ਹੈਗੇ ਹਾਂ।
ਹਾਂਜੀ, ਇਹ ਵੀ ਖੇਤੀ, ਹਾਂ, ਖੇਤੀ ਜੋ ਮਰਜ਼ੀ ਕਰੀ ਜਾਓ, ਨਾਲੇ ਸਬਜ਼ੀਆਂ ਦੀ ਖੇਤੀ ਜੋ ਮਰਜ਼ੀ ਕਰੋ ਜੀ।
ਤਾਂ ਇਹ ਚਲੋ ਇਹਨੂੰ ਤਾਂ ਲਹਿਦਾ ਖਾਦ ਪਾਉਣੀ ਪੈਂਦੀ ਹੈ। ਹਾਂਜੀ, ਪਾਣੀ ਕਿੰਨੇ ਦਿਨਾਂ ਤੋਂ ਲਾਉਣੇ ਆ ਤੁਸੀਂ ਚੰਦਨ ਨੂੰ?
ਹਾਂਜੀ, ਪਾਣੀ ਆਪਾਂ ਨੂੰ ਜਿਵੇਂ ਆਮ ਨਾਰਮਲ ਦਰਖਤਾਂ ਨੂੰ ਪਾਣੀ ਲਾਉਂਦੇ ਜੀ, ਬਸ ਜਿਵੇਂ ਸਰਦੀਆਂ ਦੇ ਵਿੱਚ 20 ਕੁ ਦਿਨ ਬਾਅਦ ਲੱਗ ਜਾਂਦਾ, ਹਜੇ ਮਤਲਬ ਲਾਇਆ ਥੋੜੇ ਦਿਨ ਹੋਏ ਆ, ਤੇ ਗਰਮੀਆਂ ਥੋੜੀ ਜ਼ਿਆਦਾ ਜ਼ਰੂਰਤ ਪਊਗੀ, 5-4 ਦਿਨ ਬਾਅਦ ਲਾਉਣਾ ਪਿਆ ਕਰੂਗਾ।
ਵੀ ਮੰਨ ਲਓ ਵੀ ਜੇ ਲੋੜ ਪੈਂਦੀ ਹੈ ਤਾਂ
ਵੀ ਥੱਲੇ ਥੋੜੀ ਸਿੱਲ ਰੱਖਣੀ ਆਪਾਂ ਨੂੰ। ਹਾਂਜੀ, ਲੋੜ ਪੈਣ ਤੇ ਪਾਣੀ ਲਾਉਣਾ ਕਰਨਾ ਆਪਾਂ, ਜਿਵੇਂ ਥੱਲਿਓਂ ਆਮ ਦਰਖਤਾਂ ਨੂੰ ਪਾਣੀ ਲਾਉਂਦੇ ਜੀ।
ਥੋੜ੍ਹੀ ਜਿਹੀ ਨਮੀ ਰੱਖਣੀ ਹੈ।
ਹਾਂਜੀ, ਥੋੜੀ ਨਮੀ ਰੱਖਣੀ ਜ਼ਰੂਰੀ ਹੈ ਇਹਨਾਂ ਨੂੰ। ਹਾਂਜੀ, ਇਹ ਚੀਜ਼ ਹੈ ਜੀ।
ਤਾਂ ਇਹਨਾਂ ਨੂੰ ਕੋਈ ਕੀੜਾ ਕਾੜਾ ਤਾਂ ਨਹੀਂ ਪੈਂਦਾ ਗਾ?
ਨਹੀਂ, ਵੈਸੇ ਕੋਈ ਕੀੜਾ ਨਹੀਂ ਪੈਂਦਾ, ਬਸ ਥੱਲੇ ਫੰਗਸ ਹੈ। ਜੇ ਫੰਗਸ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ, ਫੰਗਸ ਮਤਲਬ ਪੱਤੇ ਸੁੱਕਦੇ ਆ, ਪੱਤੇ ਝੜਦੇ ਆ, ਉਹਦੇ ਵਿੱਚ ਮਤਲਬ ਸਪੈਸ਼ਲ ਕੋਈ ਲੈ ਕੇ ਫੰਗਸ ਵਾਲੀ ਦਵਾਈ ਆਪਾਂ ਪਾ ਸਕਦੇ ਹਾਂ। ਹੋਰ ਕੋਈ ਹੈ ਨਹੀਂ, ਇਹਨੂੰ ਕੋਈ ਨੁਕਸ ਨਹੀਂ ਪੈਂਦਾ ਜੀ ਕੋਈ।
ਦੋਸਤੋ, ਇਹ ਸਨ ਜਗਰੂਪ ਸਿੰਘ ਜੀ, ਜਿਨ੍ਹਾਂ ਨੇ 2 ਕਿੱਲਿਆਂ ਦੇ ਵਿੱਚ ਚੰਦਨ ਦਾ ਬਾਗ ਲਾਇਆ ਹੋਇਆ ਹੈਗਾ। ਮਤਲਬ ਇਹ ਗਾਂਹ ਵਧੂ ਕਿਸਾਨ ਹੈ, ਇਹ ਵਾਤਾਵਰਨ ਬਾਰੇ ਵੀ ਸੋਚਦੇ ਆ ਤੇ ਚੰਗੀ ਖੇਤੀ ਬਾਰੇ ਵੀ ਸੋਚਦੇ ਆ, ਝੋਨੇ ਤੋਂ ਹਟ ਕੇ, ਕਣਕ ਝੋਨੇ ਤੋਂ ਹਟ ਕੇ। ਤਾਂ ਜੇ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਜਾਂ ਖੇਤ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਲੈ ਲਓ। ਮੈਂ ਕਹੂੰਗਾ ਜਗਰੂਪ ਜੀ ਨੂੰ ਵੀ ਆਪਣਾ ਨੰਬਰ ਬੋਲ ਦਿਓ।
ਹਾਂਜੀ, ਨੰਬਰ ਮੇਰਾ 98154 11411 ਔਰ ਦੂਸਰਾ ਨੰਬਰ ਹੈਗਾ 96466 00738।
96466 00700 38 738।
38 738। ਹਾਂਜੀ
ਅੱਛਾ ਜੀ, ਇਹ ਬਾਈ ਜੀ ਦੇ ਦੋ ਨੰਬਰ ਹੈ ਰੌਲੀ ਪਿੰਡ 'ਚ। ਤੁਸੀਂ ਰੌਲੀ ਪਿੰਡ ਤੋਂ ਤਲਵੰਡੀ ਬਘੇਰੀਆਂ ਵਾਲੇ ਰੋਡ ਤੇ ਹੈ ਉਹਦਾ, ਚਲੋ ਤੁਸੀਂ ਨੰਬਰ ਲਾ ਕੇ ਸੰਪਰਕ ਕਰ ਸਕਦੇ ਹੋ ਤੇ ਦੇਖ ਸਕਦੇ ਹੋ।
ਜੀ।
ਤਾਂ ਹੋਰ ਤੁਸੀਂ ਜੇ 6 ਮਹੀਨਿਆਂ ਨੂੰ ਜਾਂ ਸਾਲ ਨੂੰ ਦੇਖੋਗੇ ਤਾਂ ਚੰਦਨ ਵੀ ਵਾਹਵਾ ਕੱਦ ਕਰ ਜੂਗਾ, ਤਾਂ ਉਦੋਂ ਬਹੁਤ ਜ਼ਿਆਦਾ ਦੇਖਣ ਯੋਗ। ਪਰ ਇਹ 'ਚ ਆਹ 6 ਮਹੀਨਿਆਂ ਨੂੰ ਇਹ ਕਹਿੰਦੇ ਵੀ ਅਸੀਂ ਇਹੋ ਜਿਹੀ ਰੰਗਤ ਬਣਾ ਦੇਣੀ ਆ ਵੀ ਖੇਤ ਦੇਖਣ ਯੋਗ ਬਣ ਜੂ ਪੂਰਾ ਮਾਡਲ, ਕਿਉਂਕਿ ਆਹ ਜਿਹੜਾ ਵਿੱਚ ਮਟਰ ਲੱਗੇ ਆ, ਇੱਥੇ ਅਸੀਂ ਹਲਦੀ ਲਾ ਦੇਣੀ ਆ, ਹੋਰ ਚੀਜ਼ਾਂ ਲਾ ਦੇਣੀ ਆ, ਜਿਹੜਾ ਕਿ ਬਹੁਤ ਹੀ ਜ਼ਿਆਦਾ ਫਸਲ ਦੇਖਣ ਯੋਗ ਹੋਵੇਗੀ। ਤਾਂ ਦੋਸਤੋ, ਇਹ ਜਿਹੜਾ ਚੰਦਨ ਦਾ ਬਾਗ ਹੈ ਤੁਸੀਂ ਕਦੋਂ ਵੀ ਦੇਖ ਸਕਦੇ ਹੋ, ਬਾਈ ਜੀ ਨੇ ਨੰਬਰ ਬੋਲ ਦਿੱਤਾ ਹੈਗਾ। ਤਾਂ ਮੈਂ ਜਗਰੂਪ ਸਿੰਘ ਜੀ ਦਾ ਬਹੁਤ ਸ਼ੁਕਰੀਆ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਆਪਣੇ ਏਰੀਆ 'ਚ, ਮੋਗੇ ਏਰੀਏ 'ਚ ਇਹ ਚੰਦਨ ਲਿਆਂਦਾ ਹੈਗਾ ਤੇ ਚੰਦਨ ਸਫਲ ਕਰਕੇ ਵੀ ਦਿਖਾਉਣਗੇ। ਇਹੋ ਜਿਹੇ ਕਿਸਾਨਾਂ ਦੇ ਖੇਤ ਦੇਖਣੇ ਆ ਤੇ ਉਹਨਾਂ ਦੇਖਣੇ ਚਾਹੀਦੇ ਆ ਤੇ ਉਹਨਾਂ ਤੋਂ ਕੁਝ ਸਿੱਖਣ ਦੀ ਲੋੜ ਹੈਗੀ ਆ। ਤਾਂ ਜਗਰੂਪ ਸਿੰਘ ਜੀ, ਸ਼ੁਕਰੀਆ, ਧੰਨਵਾਦ ਜੀ।
ਬਹੁਤ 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 ਧੰਨਵਾਦ ਜੀ ਤੁਹਾਡਾ ਵੀ ਪਹੁੰਚਣ ਤੇ, ਸ਼ੁਕਰੀਆ ਜੀ।
ਠੀਕ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।